ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਫਿਰ ਕੁਝ ਉਦਾਸ ਰਹਿਣ ਲੱਗੇ ਉਹਨਾਂ ਦੀ ਕਿਸੇ ਵੀ ਕੰਮ ਕਾਜ ਵਿੱਚ ਦਿਲਚਸਪੀ ਨਹੀਂ ਸੀ ਉਹ ਹਰ ਵੇਲੇ ਪ੍ਰਭੂ ਨਾਲ ਸੋਰਤ ਜੋੜੀ ਕੁਝ ਡੂੰਘੀਆਂ ਵਿਚਾਰਾਂ ਵਿੱਚ ਗਲਤਾਨ ਰਹਿੰਦੇ ਉਹਨਾਂ ਦੇ ਮਾਤਾ ਪਿਤਾ ਨੇ ਇਹ ਸਮਝਿਆ ਕਿ ਸ਼ਾਇਦ ਉਹਨਾਂ ਨੂੰ ਕੋਈ ਰੋਗ ਲੱਗ ਗਿਆ ਹੈ ਇਸ ਕਰਕੇ ਇੱਕ ਦਿਨ ਉਹਨਾਂ ਨੇ ਪਿੰਡ ਦੇ ਵੈਦ ਨੂੰ ਬੁਲਾ ਲਿਆ ਵੈਦ ਛੇਤੀ ਹੀ ਘਰ ਆ ਗਿਆ ਅਤੇ ਗੁਰੂ ਜੀ ਨੂੰ ਮੰਝੇ ਉੱਤੇ ਚੁੱਪਚਾਪ ਬੈਠਾ ਵੇਖ ਕੇ ਉਹ ਵੀ ਮੰਝੇ ਉੱਤੇ ਬੈਠ ਗਿਆ ਕੁਝ ਦੇਰ ਬਾਅਦ ਉਸਨੇ ਗੁਰੂ ਜੀ ਨੂੰ ਹੱਥ ਵਿਖਾਉਣ ਨੂੰ ਕਿਹਾ ਗੁਰੂ ਜੀ ਨੇ ਜਦ ਹੱਥ ਅੱਗੇ ਵਧਾਇਆ ਤਾਂ ਉਹ ਨਾੜੀ ਫੜ ਕੇ ਵੇਖਣ ਲੱਗ ਪਿਆ ਗੁਰੂ ਜੀ ਨੇ ਫਿਰ ਵੈਦਵਲ ਗੋਹਨਾਲ ਵਿਖਿਆ ਅਤੇ ਮੁਸਕੁਰਾ ਕੇ ਕਹਿਣ ਲੱਗੇ ਵੈਦ ਜੀ ਤੁਸੀਂ ਕੀ ਵੇਖ ਰਹੇ ਹੋ ਮੇਰੇ ਸਰੀਰ ਨੂੰ ਕੋਈ ਰੋਗ ਨਹੀਂ ਹੈ ਜਿਹੜਾ ਅਸਲੀ ਰੋਗ ਹੈ ਉਹ ਤੁਹਾਡੀ ਸਮਝ ਤੋਂ ਬਾਹਰ ਹੈ ਵੈਦ ਨੇ ਗੁਰੂ ਜੀ ਦੀ ਇਸ ਗੱਲ ਦਾ ਕੁਝ ਗੁੱਸਾ ਕੀਤਾ ਅਤੇ ਉਹ ਕਹਿਣ ਲੱਗਾ ਐਸਾ ਕਿਹੜਾ ਰੋਗ ਹੈ ਜਿਸ ਬਾਰੇ ਮੈਨੂੰ ਜਾਣਕਾਰੀ ਨਹੀਂ ਮੈਂ ਵੱਡੇ ਵੱਡੇ ਰੋਗੀਆਂ ਦਾ ਇਲਾਜ ਕੀਤਾ ਹੈ ਅਤੇ ਉਹਨਾਂ ਨੂੰ ਰਾਜ਼ੀ ਕੀਤਾ ਹੈ ਗੁਰੂ ਜੀ ਕਹਿਣ ਲੱਗੇ ਸਾਡੇ ਸਮਾਜ ਵਿੱਚ ਜੋ ਪਾਪ ਅਤੇ ਕੁਕਰਮ ਹੋ ਰਿਹਾ ਹੈ ਕੀ ਤੁਸੀਂ ਉਸ ਦਾ ਕਦੇ ਕੋਈ ਇਲਾਜ ਸੋਚਿਆ ਹੈ ਵੈਦ ਨੇ ਕਿਹਾ ਉਸ ਨੂੰ ਇਹਨਾਂ ਬਾਰੇ ਸੋਚਣ ਦੀ ਕੀ ਲੋੜ ਹੈ ਇਹ ਸਭ ਕੁਝ ਪਰਮਾਤਮਾ ਦੀ ਦੇਣ ਹੈ ਤਦ ਗੁਰੂ ਜੀ ਬੋਲੇ ਪਰਮਾਤਮਾ ਨੇ ਤਾਂ ਮਨੁੱਖ ਪੈਦਾ ਕੀਤਾ ਹੈ ਤਾਂ ਕਿ ਉਹ ਸੰਸਾਰ ਵਿੱਚਲੇ ਦੁੱਖਾਂ ਨੂੰ ਨਿਵਰਤ ਕਰੇ ਪਰ ਇਨਸਾਨ ਇੱਥੇ ਆ ਕੇ ਤਾਂ ਉਹ ਕੁਝ ਕਰ ਰਿਹਾ ਹੈ ਜੋ ਕੋਈ ਪਸ਼ੂ ਵੀ ਨਹੀਂ ਕਰਦਾ ਉਹ ਜਾਨਵਰਾਂ ਉੱਤੇ ਜ਼ੁਲਮ ਟਾਉਂਦਾ ਹੈ ਉਹਨਾਂ ਨੂੰ ਮਾਰਦਾ ਅਤੇ ਖਾਂਦਾ ਹੈ ਜਦਕਿ ਮਨੁੱਖ ਆਪ ਇੱਕ ਮਾਸ ਖੁਰਾ ਜਾਨਵਰ ਨਹੀਂ ਹੈ ਜਿਸ ਮਨੁੱਖ پاس ਕੁਝ ਤਾਕਤ ਆ ਜਾਂਦੀ ਹੈ ਉਹ ਗਰੀਬਾਂ ਅਤੇ ਨਿਮਾਣਿਆਂ ਉੱਤੇ ਜ਼ੁਲਮ ਤੇ ਕਹਿਰ ਟਾਉਂਦਾ ਹੈ ਗਰੀਬਾਂ ਦੀ ਇੱਜ਼ਤ ਲੁੱਟਦਾ ਹੈ ਉਹਨਾਂ ਨੂੰ ਗੁਲਾਮ ਬਣਾ ਕੇ ਪਸ਼ੂਆਂ ਵਾਂਗ ਕਾਮ ਲੈਂਦਾ ਹੈ ਕਿੰਨੇ ਧਾੜ ਵੀ ਸਾਡੇ ਦੇਸ਼ ਵਿੱਚ ਆਏ ਜ਼ੁਲਮ ਦਾ ਕਹਿਰ ਵਰਸਾਉਂਦੇ ਹੋਏ ਉਹ ਦੇਸ਼ ਦੇ ਲੱਖਾਂ ਲੋਕਾਂ ਨੂੰ ਦਾਸ ਬਣਾ ਕੇ ਲੈ ਗਏ ਹਨ ਅੱਜ ਤੁਸੀਂ ਵੇਖਦੇ ਹੋ ਤੁਹਾਡੇ ਸਾਹਮਣੇ ਜ਼ਬਰਦਸਤੀ ਧਰਮ ਬਦਲਾਇਆ ਜਾਂਦਾ ਹੈ ਰੱਬ ਦੇ ਨਾਂ ਉੱਤੇ ਹਿੰਦੂਆਂ ਦੀਆਂ ੱੱਕੇ ਨਾਲ ਸੁੰਨਤਾ ਕੀਤੀਆਂ ਜਾਂਦੀਆਂ ਹਨ ਅੱਜ ਸਾਰਾ ਦੇਸ਼ ਇਸ ਰੋਗ ਨਾਲ ਪੀੜਤ ਹੈ ਪਰ ਕੋਈ ਵੀ ਚੂ ਨਹੀਂ ਕਰ ਰਿਹਾ ਅਤੇ ਕੋਈ ਇਹਨਾਂ ਜ਼ੁਲਮਾਂ ਵਿਰੁੱਧ ਆਵਾਜ਼ ਨਹੀਂ ਉਠਾ ਰਿਹਾ ਹੈ ਮੈਂ ਤਾਂ ਇਸ ਰੋਗੀ ਇਨਸਾਨੀਅਤ ਨੂੰ ਵੇਖ ਕੇ ਦੁਖੀ ਹਾਂ ਜੇ ਤੁਹਾਡੇ ਪਾਸ ਇਸ ਦੁੱਖ ਦਾ ਕੋਈ ਇਲਾਜ ਹੈ ਤਾਂ ਜ਼ਰੂਰ ਕਰੋ ਜਦ ਵੈਦ ਨੇ ਗੁਰੂ ਜੀ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਹ ਉੱਠ ਖਲੋਤਾ ਅਤੇ ਕਹਿਣ ਲੱਗਾ ਨਾਨਕ ਨੂੰ ਕੋਈ ਰੋਗ ਨਹੀਂ ਉਹ ਬਿਲਕੁਲ ਠੀਕ ਹੈ ਜਿਹੜਾ ਇਸ ਨੂੰ ਅਸਲ ਦੁੱਖ ਹੈ ਉਸ ਦਾ ਮੇਰੇ ਪਾਸ ਇਲਾਜ ਨਹੀਂ ਗੁਰੂ ਜੀ ਕਹਿਣ ਲੱਗੇ ਪਰ ਮੈਂ ਇਸ ਦੁੱਖ ਦਾ ਇਲਾਜ ਜਾਣਦਾ ਹਾਂ ਜੇ ਤੁਹਾਡੀ ਆਤਮਾ ਦੁਖੀ ਅਤੇ ਨਿਰਬਲ ਹੈ ਤਾਂ ਇਸ ਨੂੰ ਪਵਿੱਤਰ ਅਤੇ ਬਲਵਾਨ ਬਣਾਉਣ ਵਾਸਤੇ ਪ੍ਰਮਾਤਮਾ ਦੇ ਨਾਮ ਸਿਮਰਨ ਦੀ ਲੋੜ ਹੈ ਨਾਮ ਸਬਦ ਖੰਡਾ ਦਾ دارو ਹੈ ਜਿਸ ਪਾਸ ਨਾਮ ਦੀ ਦਾਤ ਹੈ ਉਹ ਸਦਾ ਸੁਖੀ ਅਤੇ ਆਨੰਦਮਈ ਰਹਿੰਦਾ ਹੈ ਅਤੇ ਭੈ ਉਸ ਦੇ ਨੇੜੇ ਨਹੀਂ ਟੁੱਕਦਾ ਵੈਦ ਗੁਰੂ ਜੀ ਨੂੰ ਦਵਾਈ ਦੇਣ ਆਇਆ ਸੀ ਪਰ ਦਵਾਈ ਦੇਣ ਦੀ ਥਾਂ ਆਪ ਦਵਾਈ ਲੈ ਕੇ ਚਲਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ